ਤੇ ਉਹ ਗੱਲ ਕਰੀਏ ਸਾਡੇ ਪਿੰਡ ਬੰਨਿਓ, ਸਾਡਾ ਇਹ ਹੈਗਾ ਵੀ ਸਾਡਾ ਇਹ ਆਪਣਾ ਬਲਕੌਰ ਸਿੰਘ ਸਰਪੰਚ ਹੈ ਜਿਹੜਾ, ਉਹ ਜੇ ਵੋਟਾਂ ਖੜਾ ਤਾਂ ਵੋਟਾਂ ਉਹਨੂੰ ਪਾਵਾਂਗੇ।
ਭਾਜਪਾ ਭੂਜਪਾ ਨੂੰ ਤਾਂ ਭਾਈ ਇੱਥੇ ਵੜਨ ਨਹੀਂ ਦਿੰਦੇ। ਸਾਡਾ ਤਾਂ ਇੱਕੋ ਹੀ ਮੁੱਦਾ ਹੈ, ਸਾਡਾ ਪਿੰਡ ਵਾਲਾ ਖੜਾ ਹੋਣ ਨੂੰ ਫਿਰਦਾ, ਇਸ ਨੂੰ ਵੋਟਾਂ ਪਾਊ ਸਾਰਾ ਪਿੰਡ।
ਅਕਾਲੀ ਜਿਤਿਆ ਲਏ, ਕਾਂਗਰਸ ਜਿਤਿਆ ਲਈ, ਕਾਂਗਰਸ ਤੇ ਵੀ ਇੱਥੇ ਆਮ ਵਾਲੇ ਤੇ ਵੀ ਪੂਰਾ ਜ਼ੋਰ ਲਾ ਲਿਆ। ਲੋਕਾਂ ਨੇ 40-40 ਸਾਲ ਦੀਆਂ ਪਾਰਟੀਆਂ ਛੱਡ ਕੇ ਕਾਂਗਰਸ ਤੇ ਅਕਾਲੀ ਗਦਾਰੀ ਕਰਕੇ ਵੋਟਾਂ ਪਾਈਆਂ ਸੀ। ਨਿਬੜਦਾ ਮੈਨੂੰ ਇਹ 'ਚ ਵੀ ਨਹੀਂ ਕੁਛ ਦਿੰਦਾ।
ਕਿਹੜੀ ਸਰਕਾਰ ਹੋਣੀ ਚਾਹੀਦੀ ਆ?
ਕੋਈ ਬਾਦਲ ਬਾਬੇ ਵਰਗਾ ਆ ਜੇ, ਕੋਈ ਹੋਰ ਆ ਜੇ।
ਬਾਦਲ ਬਾਬੇ ਨੂੰ ਕੀ ਕਿਉਂ ਯਾਦ ਕਰਦੇ ਉਹਨਾਂ ਨੂੰ?
ਬਾਦਲ। ਵਧੀਆ ਜੀ, ਪਹਿਲਾਂ ਸਾਨੂੰ ਆਟਾ ਗਰੀਬਾਂ ਨੂੰ ਦਿੱਤਾ ਸਮਾਨ, ਆਟਾ ਦਾਲ ਸਕੀਮ ਚਲਾਈ ਹੈ।
ਇਹਨਾਂ ਨੂੰ ਜਦੋਂ ਆਉਣਗੇ ਅਸੀਂ ਘੇਰ ਘੇਰ ਪੁੱਛਾਂਗੇ।
ਸਾਰੀਆਂ ਪਾਰਟੀਆਂ ਨੂੰ ਪੁੱਛੋਗੇ ਸਵਾਲ?
ਜਮਾ ਸਾਰੀਆਂ ਨੂੰ ਪੁੱਛਾਂਗੇ।
ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਚੋਣ ਅਖਾੜਾ ਪੂਰਾ ਭਖ ਚੁੱਕਿਆ ਗਿਆ। ਵੱਖ-ਵੱਖ ਪਾਰਟੀਆਂ ਵੱਲੋਂ ਉਮੀਦਵਾਰ ਜਿਹੜੇ ਚੋਣ ਮੈਦਾਨ ਦੇ ਵਿੱਚ ਉਤਾਰਨੇ ਸ਼ੁਰੂ ਕਰ ਦਿੱਤੇ ਤੇ ਪਾਰਟੀਆਂ ਵੱਲੋਂ ਆਪਣੀ ਜਿੱਤ ਦੇ ਦਾਅਵੇ ਵੀ ਠੋਕੇ ਜਾ ਰਹੇ ਆ। ਪਿੰਡ ਮੂਸਾ ਪਹੁੰਚੇ ਆ, ਮੂਸਾ ਦੇ ਵਿੱਚ ਲੋਕਾਂ ਤੋਂ ਜਾਣਾਂਗੇ ਕਿਹੜੀ ਪਾਰਟੀ ਇਸ ਵਾਰ ਜਿਹੜੀ ਬਾਜੀ ਮਾਰੇਗੀ ਤੇ ਕਿਸ ਦੇ ਸਿਰ ਤਾਜ ਸਜੇਗਾ, ਕੌਣ ਬਣੇਗਾ ਪ੍ਰਧਾਨ ਮੰਤਰੀ ਦੇਸ਼ ਦਾ। ਗੱਲ ਕਰਾਂਗੇ, ਸਾਡੇ ਨਾਲ ਪਿੰਡ ਮੂਸਾ ਦੇ ਲੋਕ ਨੇ। ਬਾਈ ਜੀ, ਸਵਾਗਤ ਆ ਤੁਹਾਡਾ ਜੀ।
ਹਾਂ ਬਾਈ, ਤੋਂ ਪੁੱਛ ਲਈ।
ਕੀ ਕਹੋਗੇ ਇਸ ਵਾਰ ਜਿਹੜੀ ਕਿਹੜੀ ਪਾਰਟੀ ਜਿਹੜੀ ਜਿੱਤ ਸਕਦੀ ਹੈਗੀ ਚੋਣਾਂ 'ਚ?
ਸਾਰੀਆਂ ਜਿੱਦਾਂ ਜਦੋਂ ਦੇਖ ਲਈਆਂ, ਅਕਾਲੀ ਜਿਤਿਆ ਲਏ, ਕਾਂਗਰਸ ਜਿਤਿਆ ਲਈ, ਕਾਂਗਰਸ ਤੇ ਵੀ ਇੱਥੇ ਆਮ ਵਾਲੇ ਤੇ ਵੀ ਪੂਰਾ ਜ਼ੋਰ ਲਾ ਲਿਆ। ਲੋਕਾਂ ਨੇ 40-40 ਸਾਲ ਦੀਆਂ ਪਾਰਟੀਆਂ ਛੱਡ ਕੇ ਕਾਂਗਰਸ ਤੇ ਅਕਾਲੀ ਗਦਾਰੀ ਕਰਕੇ ਵੋਟਾਂ ਪਾਈਆਂ ਸੀ। ਨਿਬੜਦਾ ਮੈਨੂੰ ਇਹ 'ਚ ਵੀ ਨਹੀਂ ਕੁਛ ਦਿੰਦਾ।
ਕੀ ਕਾਰਨ ਆ, ਕਿਹੋ ਜਿਹੇ ਜਿਹੜੇ ਵਾਅਦੇ ਸੀ ਤੁਹਾਡੇ ਨਾਲ, ਦੁਖੀ ਹੋ ਪਾਰਟੀਆਂ ਤੋਂ?
ਕਾਰਨ ਕੋਈ ਵੀ ਹੈ ਯਾਰ ਬਾਈ ਜੀ, ਮੌਕੇ ਤੇ ਆ ਕੇ ਸਾਰੇ ਬਦਲ ਜਾਂਦੇ, ਜਿਵੇਂ ਕਹਿੰਦੇ ਨੇ ਵਾਅਦਾ ਕੁੱਲ ਕਰਦੇ ਸਟੇਜ ਤੇ ਆ ਕੇ ਮੈਂ ਕਰੂੰ, ਮੈਂ ਉਹ ਕਰੂੰ, ਜੇ ਕਰੂੰ। ਜਦੋਂ ਆਪਾਂ ਮੰਗਣ ਦਾ ਟਾਈਮ ਆਉਂਦਾ ਉਦੋਂ ਸਾਰੇ ਭੱਜ ਜਾਂਦੇ ਨੇ, ਕਿਸੇ ਦਾ ਕੋਈ ਮਿੱਤਰ ਨਹੀਂ।
ਕਿਹੋ ਜਿਹੇ ਮੁੱਦੇ ਨੇ ਜਿਹੜੇ ਤੁਹਾਡੇ ਪੂਰੇ ਨਹੀਂ ਹੁੰਦੇ ਕਿਸਾਨ ਮਜ਼ਦੂਰ ਦੇ ਜਿਹੜੇ ਚਾਹੁੰਦੇ ਹੋਗੇ?
ਮੁੱਦੇ ਤਾਂ ਸਾਡੇ ਆਹੀ ਨੇ, ਇੱਕ ਤਾਂ ਵੀ ਜਿਵੇਂ ਜਵਾਕ ਸਾਡੇ ਪੜ੍ਹੇ ਲਿਖੇ ਫਿਰਦੇ ਨੇ, ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲਦੀ, ਲਟਕੀਆਂ ਫਿਰਦੀਆਂ ਨੇ, ਬੱਚੇ ਪੜ੍ਹੇ ਪੜ੍ਹੇ ਫਿਰਦੇ ਨੇ ਤੇ ਕਿਸੇ ਨੂੰ ਕਿਸੇ ਦੀ ਕੋਈ ਨਹੀਂ ਸੁਣਦਾ, ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲਦੀ।
ਕਿਹੋ ਜਿਹੀ ਸਰਕਾਰ ਇਸ ਵਾਰ ਚੁਣੋਗੇ, ਕਿਹੋ ਜਿਹਾ ਉਮੀਦਵਾਰ ਚੁਣੋਗੇ ਇਸ ਵਾਰ?
ਅਸੀਂ ਤਾਂ ਕੋਈ ਨਹੀਂ ਚੁਣਦੇ। ਇਹ ਜਿਹੜਾ ਬਟਨ ਨਹੀਂ ਹੁੰਦਾ, ਕਹਿੰਦੇ ਲੋਟਾ ਦੱਬ ਦਿਓ, ਅਸੀਂ ਤਾਂ ਉਹ ਬਟਨ ਦੱਬਾਂਗੇ, ਸਾਡੇ ਤਾਂ ਕੋਈ ਫਿੱਟ ਨਹੀਂ ਹੈਗਾ।
ਇੰਨੇ ਦੁਖੀ ਹੋ ਸਰਕਾਰ?
ਹਾਂ ਹਾਂ।
ਕੀ ਨਾਮ ਆ ਜੀ?
ਜਗਸੀਰ ਸਿੰਘ ਹੈ ਜੀ।
ਕੀ ਕਹੋਗੇ ਇਸ ਵਾਰ ਕਿਹੜੀ ਪਾਰਟੀ ਜਿੱਤ ਸਕਦੀ ਹੈ?
ਪਾਰਟੀ ਤਾਂ ਯਾਰ ਕਿਹੜੀ ਲਿਆਉਣੀ ਸੀਗੀ, ਸਾਡੇ ਤਾਂ ਇਹਨਾਂ ਨੇ ਯਾਰ ਉਹ ਵੀ ਨਹੀਂ ਕਰਿਆ। ਜਿਹੜੀ ਕਿਸਾਨ ਯੂਨੀਅਨਾਂ ਸੀ ਉਹਨਾਂ ਦੇ ਨਹੀਂ ਕੋਈ ਖਬਰਸਾਰ ਲੈਤੀ ਇਹਨਾਂ ਨੇ, ਤੇ ਸਾਨੂੰ ਤਾਂ ਇਹ ਠੀਕ ਨਹੀਂ ਲੱਗਦੀਆਂ ਪਾਰਟੀਆਂ।
ਜਿਹੜੀਆਂ ਪਹਿਲਾਂ ਭਾਜਪਾ ਦਾ ਵਿਰੋਧ ਕਰਦੇ ਸੀ, ਕਈ ਪਾਰਟੀਆਂ ਦੇ ਨੇਤਾ ਇੱਧਰ ਭਾਜਪਾ 'ਚ ਜਾਣ ਲੱਗ ਗਏ। ਕੀ ਲੱਗਦਾ ਭਾਜਪਾ ਇਸ ਵਾਰ?
ਉਹ ਇਹਨਾਂ ਨੇਤਾ ਤਾਂ ਤੁਰੀ ਫਿਰਦੇ ਹੈਗੇ, ਪਰ ਸਾਡੀ ਆਮ ਜਨਤਾ ਨਹੀਂ ਨਾ ਜਾਂਦੀ। ਭਾਜਪਾ ਨੂੰ ਤਾਂ ਅਸੀਂ ਨਹੀਂ ਚੰਗਾ ਸਮਝਦੇ।
ਪਿੰਡਾਂ 'ਚ ਲੀਡਰ ਆਉਣਗੇ ਪਿੰਡਾਂ 'ਚ ਇਸ ਵਾਰ ਫਿਰ?
ਆਉਣਗੇ, ਮੁੜ ਜਾਣਗੇ,
ਲੀਡਰ ਆਉਣਗੇ, ਆ ਕੇ ਮੁੜ ਜਾਣਗੇ, ਫਿਰ ਹੋਰ ਕੀ ਕਰਾਂਗੇ? ਕੁਛ ਨਹੀਂ ਕਹਿ ਸਕਦੇ ਅਸੀਂ ਇਹਨਾਂ ਬਾਰੇ।
ਕਿਹੋ ਜਿਹਾ ਉਮੀਦਵਾਰ ਚੁਣੋਗੇ ਇਸ ਵਾਰ?
ਉਮੀਦਵਾਰ ਤਾਂ ਜੋ ਫੱਟੀ ਵੋਟਾਂ ਸਿੱਟ ਦਿਆਂਗੇ, ਉਹ ਅਗਾਂਹ ਭਾਗ ਅਗਲੇ ਦੇ, ਜਿਹੜੇ ਜਿੱਤ ਗਿਆ ਜਿੱਤ ਗਿਆ, ਜਿਹੜਾ ਹਰ ਗਿਆ ਹਰ ਗਿਆ।
ਕੋਈ ਲੱਗਦਾ ਨਹੀਂ ਵੀ ਇਹੀ ਆਹ ਉਮੀਦਵਾਰ ਹੋਵੇ ਕੋਈ?
ਨਹੀਂ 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 ਲੱਗਦਾ ਸਾਨੂੰ, ਇਹ ਨਹੀਂ ਵੀ ਮੱਥ ਕੇ ਵੀ ਆਹੀ ਉਮੀਦਵਾਰ ਜਿੱਤੂ ਐਤਕੀ।
ਮੁੱਦੇ ਕਿਹੇ ਜੇ ਜਿਹੜੇ ਤੁਹਾਡੇ ਨਹੀਂ ਪੂਰੇ ਹੋਏ, ਕਿਹੜੇ ਕੰਮ ਸੀਗੇ ਜਿਹੜੇ ਇੰਨੇ ਦੁਖੀ ਹੋਣ?
ਕੰਮ ਤਾਂ ਇਹਨੂੰ MSP ਨਹੀਂ ਮਿਲੀ ਪਹਿਲਾ ਨੰਬਰ ਤਾਂ। ਯਾਰ ਡਾਕਟਰ ਸਵਾਮੀਨਾਥਨ ਰਿਪੋਰਟ ਬਣਾ ਕੇ ਗਿਆ ਹੈਗਾ, ਉਹ ਪਹਿਲਾਂ ਤਾਂ MSP ਨਹੀਂ ਦਿੱਤੀ, ਫਿਰ ਕਰਜ਼ਾ ਪੰਡਾਂ ਦੀਆਂ ਪੰਡਾਂ ਸਿਰ ਚੜ੍ਹ ਰਿਹਾ ਜੱਟਾਂ ਦੇ, ਤੇ ਫਸਲਾਂ ਦੇ ਭਾਅ ਨਹੀਂ ਦੇ ਰਹੇ ਸਾਨੂੰ। ਦਿਨੋਂ ਦਿਨ ਕਰਜ਼ਾ ਜੇ 5 ਲੱਖ ਤਾਂ ਦੂਜੇ ਸਾਲ 7 ਲੱਖ ਹੋ ਜਾਂਦਾ।
ਆਹ ਮੰਡੀਆਂ ਕਹਿੰਦੇ ਪ੍ਰਾਈਵੇਟ ਹੋਈ ਜਾਂਦੀਆਂ ਨੇ।
ਮੰਡੀਆਂ ਪ੍ਰਾਈਵੇਟ ਕਰੀ ਜਾਂਦੇ ਆ।
ਆਮ ਆਦਮੀ ਪਾਰਟੀ ਆਈ ਸੀ, ਇਹਨੂੰ ਕਿਵੇਂ ਲੱਗਿਆ?
50 ਦਾ
ਕੁਛ ਨਾ ਕੁਛ ਠੀਕ ਚੱਲੀ ਹੈ ਤੇ ਪਰ ਖੋਹਿਆ ਇਹ ਤੋਂ ਵੀ ਡੱਕਾ ਨਹੀਂ ਗਿਆ। ਜਿਵੇਂ ਲੋਕਾਂ ਨੇ ਵੱਧ ਚੜ ਕੇ ਇਹਨਾਂ ਦਾ ਇਹ ਸੜਕ ਉਹ ਪਾਇਆ ਸੀ ਇਹਨਾਂ 'ਚ, ਤੇ ਕੋਈ ਖਾਸ ਸਾਨੂੰ ਚ ਰਿਸਪੌਂਸ ਚੰਗਾ ਨਹੀਂ ਮਿਲਿਆ ਇਹਦਾ।
ਆ ਦੁੱਧ ਨੂੰ ਭੇਜੋ।
ਪੁੱਛ ਲਓ ਉਹਨਾਂ ਤੋਂ।
ਕੀ ਨਾਮ ਆ ਜੀ? ਕੀ ਨਾਮ ਬਾਈ ਤੁਹਾਡਾ?
ਗੁਰਤੇਜ ਸਿੰਘ ਜੀ।
ਗੁਰਤੇਜ, ਕੀ ਲੱਗਦਾ ਐਤਕੀ ਕਿਹੋ ਜਿਹੀ ਸਰਕਾਰ ਚੁਣੋਗੇ, ਕਿਹੜੀ ਪਾਰਟੀ ਜਿਹੜੀ ਬਾਜੀ ਮਾਰ?
ਐਤਕੀ ਝਾੜੂ ਨੂੰ ਸਰਕਾਰ ਚੁਣਾਂਗੇ ਜੀ। ਤੇ ਹੋਰ ਨੇ ਤਾਂ ਸਾਡਾ ਕੋਈ ਕੰਮ ਨਹੀਂ ਕਰਿਆ ਇਹਨਾਂ ਨੇ, ਕੋਈ ਮੋਟਰ ਦਾ ਕੁਆਸੇ ਦਾ ਨਹੀਂ ਕਰਿਆ।
ਝਾੜੂ ਹੀ ਕਿਉਂ ਚੁਣਦੇ ਆ? ਕੀ ਝਾੜੂ ਦਾ ਸਹੀ ਉਹ ਲੱਗਿਆ ਕੰਮ, ਕਿਹੋ ਜਿਹੇ ਕੰਮ ਹੋ ਗਏ?
ਕੰਮ ਇਹ ਜੇ ਇਹ ਠੀਕ ਹੈ ਜੀ, ਤੇ ਇਹਨਾਂ ਨੇ ਕੋਈ ਕੰਮ ਨਹੀਂ ਕਰਿਆ ਜਿਹੜੇ ਪਹਿਲਾਂ ਬਹੁਤ ਚਿਰ ਦੇ ਵੋਟਾਂ ਪਾਈ ਜਾਂਦੇ।
ਇੱਕ ਮਿੰਟ।
ਲੈ ਸਾਰਾ ਲਾਭ ਤੋਂ ਉਹ ਇਹ ਲੋਟ ਕਰੂ।
ਅਸੀਂ ਹੋਰ ਵੀ ਗੱਲ ਕਰਾਂਗੇ। ਬਾਈ ਜੀ, ਕੀ ਨਾਮ ਆ ਤੁਹਾਡਾ? ਕੀ ਨਾਮ ਆ ਬਾਈ?
ਅਵਤਾਰ ਹੈ ਜੀ।
ਅਵਤਾਰ, ਕੀ ਲੱਗਦਾ ਇਸ ਵਾਰ ਕਿਹੜੀ ਪਾਰਟੀ ਜਿੱਤ ਸਕਦੀ ਹੈ ਜੀ?
ਪਾਰਟੀ ਦਾ ਦੇਖੋ ਜੀ ਕੋਈ
ਹੈ ਕਿਹੋ ਜਿਹਾ ਉਹ ਚਾਹੁੰਦੇ ਹੋ ਤੁਸੀਂ ਵੀ ਕਿਹੋ ਜਿਹਾ ਉਮੀਦਵਾਰ ਹੋਵੇ ਜਾਂ ਕਿਹੜੀ ਸਰਕਾਰ ਹੋਣੀ ਚਾਹੀਦੀ ਆ?
ਬਾਦਲ ਬਾਬੇ ਵਰਗਾ ਆ ਜੇ, ਕੋਈ ਹੋਰ ਆ ਜੇ। ਬਾਦਲ ਵਰਗਾ ਵਧੀਆ ਜੀ।
ਬਾਦਲ ਬਾਬੇ ਨੂੰ ਕੀ ਕਿਉਂ ਯਾਦ ਕਰਦੇ ਹੋ ਉਹਨਾਂ ਨੂੰ?
ਪਹਿਲਾਂ ਸਾਨੂੰ ਆਟਾ ਗਰੀਬਾਂ ਨੂੰ ਦਿੱਤਾ ਸਮਾਨ, ਆਟਾ ਦਾਲ ਸਕੀਮ ਚਲਾਈ ਹੈ, ਸਾਗਨ ਸਕੀਮ ਕੁੜੀਆਂ ਦੇ ਵਧਾ ਤੇ ਸੀ ਉਹਨਾਂ ਨੇ। ਹਾਂਜੀ।
ਇਸ ਵਾਰ ਲੱਗਦਾ ਕੋਈ ਬਾਜੀ ਮਾਰੂ ਕੌਣ ਸਰਕਾਰ? ਆਪਣਾ ਅਕਾਲੀ ਦਲ ਮਾਰੂਗਾ ਜਾਂ ਭਾਜਪਾ? ਸਰਕਾਰ ਕਿਹਦੀ ਬਣ ਸਕਦੀ ਹੈ ਇਸ ਵਾਰ?
ਸਰਕਾਰ ਦਾ ਦੇਖੋ ਜੀ, ਇਹਦਾ ਦੁਨੀਆ ਦੇ ਹਿਸਾਬ ਨਾਲ ਹੈ।
ਹੋਰ ਵੀ ਲੋਕ ਨੇ ਸਾਡੇ ਨਾਲ। ਹਾਂਜੀ, ਕੀ ਨਾਮ ਆ ਜੀ?
ਬਚਿੱਤਰ ਸਿੰਘ।
ਕੀ ਕਹੋਗੇ ਇਸ ਵਾਰ ਕਿਹੜੀ ਸਰਕਾਰ ਬਣ ਸਕਦੀ ਆ ਪਾਰਟੀ ਦੀ?
ਸਾਰੀਆਂ ਸਰਕਾਰਾਂ ਹੀ ਝੂਠੀਆਂ ਨੇ, ਕੋਈ ਮਰਜ਼ੀ ਆ ਜੇ ਕੁਛ ਨਹੀਂ ਕਰਦੀ, ਕਿਸਾਨਾਂ ਵਾਸਤੇ ਕੁਛ ਨਹੀਂ ਕਰਦੀ, ਨਾ ਮਜ਼ਦੂਰਾਂ ਵਾਸਤੇ ਕਰਦੀ ਹੈ। ਕੋਈ ਸਰਕਾਰ ਆ ਜੇ, ਸਾਰੇ ਲੋਟੂ ਨੇ, ਕੋਈ ਨਹੀਂ ਹੈਗਾ ਸਦੀਕ।
ਫਿਰ ਕਿਹੜਾ ਉਮੀਦਵਾਰ ਚੁਣੋਗੇ, ਕਿਹੜੀ ਪਾਰਟੀ ਦਾ ਇਸ ਵਾਰ?
ਅਸੀਂ ਤਾਂ ਕਿਹਾ ਇਹਨਾਂ ਨੂੰ ਘੇਰ ਘੇਰ ਸਵਾਲ ਪੁੱਛਾਂਗੇ। ਮੈਂ ਕਿਸਾਨ ਜਥੇਬੰਦੀ ਦਾ ਆਗੂ ਆ, ਮਨਜੀਤ ਨੇ ਡਕੌਂਦਾ ਜਥੇਬੰਦੀ ਦਾ, ਬਲਾਕ ਮਾਨਸਾ ਦਾ। ਇਹਨਾਂ ਨੂੰ ਜਦੋਂ ਆਉਣਗੇ ਅਸੀਂ ਘੇਰ ਘੇਰ ਪੁੱਛਾਂਗੇ।
ਸਾਰੀਆਂ ਪਾਰਟੀਆਂ ਨੂੰ ਪੁੱਛੋਗੇ ਸਵਾਲ?
ਜਮਾ ਸਾਰੀਆਂ ਨੂੰ ਪੁੱਛਾਂਗੇ। ਕੱਲਾ ਇਹਨਾਂ ਦੇ ਵਿੱਚੋਂ ਥੋੜਾ ਜਿਹਾ ਗੁਰਪ੍ਰੀਤ ਆ ਜਿਹੜਾ ਐਮਐਲਏ, ਇਹ ਠੀਕ ਹੈ, ਹੋਰ ਜਿੰਨੇ ਸਾਰੇ ਨੇ ਸਾਰੇ ਹੀ ਝੂਠੇ ਤੇ ਝੂਠ ਦੇ ਪਲੰਦੇ ਆ।
ਜਿਵੇਂ ਹੁਣ ਦੇਖਿਆ ਗਿਆ ਦਲ ਬਦਲੂਆਂ ਦਾ ਕੰਮ ਸ਼ੁਰੂ ਹੋ ਗਿਆ, ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਨੇ ਜਾਂ ਨੇਤਾ ਨੇ ਉਹ ਦੂਜੀਆਂ ਪਾਰਟੀਆਂ ਜਾ ਰਹੇ ਨੇਗੇ।
ਇਹ ਬਹੁ ਰੁਪਈਏ ਨੇ ਜੀ, ਰੰਗ ਬਦਲਦੇ ਆ ਸਾਨ ਸਾਰੇ ਲੋਟੂ। ਮੈਂ ਸ਼ੂਗਰ ਮਿੱਲ ਦਾ ਮੁਲਾਜ਼ਮ ਸੀ, ਸ਼ੂਗਰ ਮਿੱਲਾਂ ਖਾ ਗਏ, ਸਪਿਨਿੰਗ ਮਿੱਲਾਂ ਖਾ ਗਏ, ਸੜਕਾਂ ਦੇ ਉੱਤੋਂ ਦਰਖਤ ਖਾ ਗਏ, ਜਾਣ ਵੇਲੇ ਖਾ ਗਏ, ਆਉਣ ਵੇਲੇ ਖਾ ਗਏ, ਕੁਛ ਨਹੀਂ ਛੱਡਿਆ। ਨਹਿਰੀ ਕੋਠੀਆਂ ਖਾ ਗਏ, ਕੁਛ ਨਹੀਂ ਛੱਡਿਆ ਇਹਨਾਂ ਨੇ, ਸਾਰੇ ਲੋਟੂ ਨੇ ਇਹ।
ਫਿਰ ਕੀ ਲੱਗਦਾਗਾ ਕਿਹੜੇ ਮੁੱਦੇ ਸੀ ਜਿਹੜੇ ਤੁਹਾਡੇ ਨਹੀਂ ਪੂਰੇ ਹੋਏ ਵੀ ਇੰਨੇ ਦੁਖੀ ਹੋ ਸਰਕਾਰਾਂ ਤੋਂ?
ਕੋਈ ਵੀ ਨਹੀਂ ਮੁੱਦਾ ਇਹਨਾਂ ਨੇ ਕੋਈ ਨਹੀਂ ਕਰਿਆ ਪੂਰਾ। ਧਰਨੇ ਸਾਡੇ ਚੱਲੀ ਜਾਂਦੇ ਆ, ਥਾਂ ਥਾਂ ਧਰਨੇ ਚੱਲੀ ਜਾਂਦੇ ਨੇ। ਜਿੱਦਣ ਦੀ ਇਹ ਸਰਕਾਰ ਬਣੀ ਹੈ ਹੁਣ ਵੀ ਚੱਲੀ ਜਾਂਦੇ ਨੇ, ਪਹਿਲਾਂ ਵੀ ਚੱਲਦੇ ਸੀ। ਐਮਐਸਪੀ ਸੀ ਉਹ ਨਹੀਂ ਦੇ ਰਹੇ, ਕੋਈ ਕੁਛ ਨਹੀਂ ਦੇ ਰਹੇ। ਆਹ ਸੀਲੋ ਵਾਲਿਆਂ ਨੂੰ ਤਾਂ ਕਰ ਰਹੇ ਸੀ, ਉਹ ਸੈਲੋ ਵਾਲਿਆਂ ਨੂੰ।
ਜਥੇਬੰਦੀਆਂ ਨੇ ਵੀ ਤੁਸੀਂ ਉਮੀਦਵਾਰ ਉਤਾਰੇ ਸੀ ਉਮੀਦਵਾਰ ਮੈਦਾਨ ਦੇ ਵਿੱਚ।
ਨਾ ਜੀ, ਉਹਦਾ ਸਾਡਾ ਵਿਰੋਧ ਸੀਗਾ। ਵਿਰੋਧ ਮਾਨਸਾ ਦਾ ਮੈਂ ਬਲਾਕ ਆਗੂ ਸੀਗਾ, ਉਹਨੇ ਗੁਰਨਾਮ ਭਿੱਖੀ ਕਰਿਆ ਸੀ, ਉਹਦਾ ਅਸੀਂ ਵਿਰੋਧ ਕਰਿਆ ਵੀ ਅਸੀਂ ਉੱਠਣਾ ਨਹੀਂ। ਜਥੇਬੰਦੀਆਂ ਦੇ ਵਿੱਚ ਹੈ ਨਹੀਂ ਸਿਆਸੀ ਧਿਰ, ਅਸੀਂ ਬਣ ਨਹੀਂ ਸਕਦੇ ਜੀ। ਅਸੀਂ ਵਿਰੋਧ ਕਰਿਆ ਸੀ ਉਹ ਕਿਸਾਨ ਜਥੇਬੰਦੀਆਂ ਦਾ।
ਇਸ ਵਾਰ ਵੀ ਸਵਾਲ ਹੋਣਗੇ?
ਹਾਂਜੀ, ਹੋਣਗੇ।
ਫਿਰ ਕਿਹਨੂੰ ਚੁਣੋਗੇ ਫਿਰ ਇਸ ਵਾਰ?
ਦੇਖਾਂਗੇ, ਜੇ ਸਾਨੂੰ ਕੋਈ ਚੰਗਾ ਕਿਸੇ ਨੇ ਕੋਈ ਹੰਗਾਰਾ ਦਿੱਤਾ ਇਹਨਾਂ ਚੋਂ, ਉਹਨੂੰ ਪਾਵਾਂਗੇ ਵੋਟ।
ਚੰਗਾ ਉਮੀਦਵਾਰ?
ਹਾਂ, ਸਾਰੀਆਂ ਪਾਰਟੀਆਂ ਚੋਂ।
ਕੀ ਨਾਮ ਹੈ ਜੀ?
ਬਿੰਦਰ ਸਿੰਘ ਜੀ।
ਕੀ ਕਹੋਗੇ ਐਤਕੀ ਕਿਹੜੀ ਸਰਕਾਰ ਆ ਸਕਦੀ ਹੈਗੀ?
ਅਸੀਂ ਲਿਆਉਣਾ ਚਾਹੁੰਦੇ ਹਾਂ ਭੁੰਦੜਕਿਆਂ ਨੂੰ, ਜਿਹਦੇ ਸਾਡੇ 20 ਮਣ ਤੋਂ 400 ਮਣ ਕਣਕ ਹੋਣ ਲਾਤੀ, ਠੀਕ ਹੈ। ਫਿਰ ਜਿਹੜੀ ਸਾਨੂੰ ਕਣਕ ਦਿੱਤੀ ਸੀ ਉਹਨਾਂ ਨੇ, ਸ਼ਗਨ ਖੀਮ ਵੀ ਦਿੱਤੀ, ਕਣਕ ਵੀ ਦਿੱਤੀ ਹੈ, ਸਾਨੂੰ ਸੀਵ ਸੇਰੀਆਂ ਕਣਕ ਦੀਆਂ ਦਿੱਤੀਆਂ ਤੇ ਇਹਨਾਂ ਨੇ, ਉਦੋਂ ਸਾਡੀ 15 ਕਿਲੋ ਕਣਕ ਰਹੇਗੀ। 15 ਕਿਲੋ ਮਤਲਬ ਵੀ ਸਾਡੀ ਰਹੇਗੀ। ਹੁਣ ਸਾਨੂੰ 15 ਕਿਲੋ ਦਿੱਤੇ, 15 ਕਿਲੋ ਨਾਲ ਦੱਸੋ ਵੀ ਕੀ ਬਣੂਗਾ ਰਾਜੀਆਂ ਦਾ ਬਣੂਗਾ ਜੀ। ਤੇ ਹੁਣ ਜੇ ਉਹ ਆਉਣਗੇ ਤਾਂ ਸਾਨੂੰ ਦੁਬਾਰੇ ਸੀਵ ਸੇਰੀਆਂ ਕਣਕ ਦੀਆਂ ਫੇਰ ਮਿਲਣਗੀਆਂ, ਜੇ ਨਾ ਆਏ ਤਾਂ ਸਾਨੂੰ ਤਾਂ 15 ਕਿਲੋ ਹੀ ਮਿਲਿਆ ਕਰੂਗੀ ਦੁਬਾਰੇ।
ਹੁਣ ਭਾਜਪਾ ਵੀ ਐਤਕੀ ਅਲੱਗ ਚੋਣ ਲੜ ਰਹੀ ਆ, ਕਾਂਗਰਸ ਵੀ ਆ, ਆਮ ਆਦਮੀ ਪਾਰਟੀ ਵੀ ਆ, ਅਕਾਲੀ ਦਲ ਵੀ ਆ, ਕਿਹੜਾ ਲੱਗਦਾ ਗਾ ਫਿਰ ਜਿੱਤੂਗਾ?
ਜਿੱਤੂਗਾ ਤਾਂ ਅਸੀਂ ਤਾਂ ਅਕਾਲੀਆਂ ਨੂੰ ਕਹਿ ਕੇ ਰਾਜੀ ਹਾਂ ਵੀ ਅਕਾਲੀ ਜਿੱਤਣਗੇ, ਹੈ ਅਕਾਲੀ ਜਿੱਤਣਗੇ ਵੀ। ਸਾਨੂੰ ਅਕਾਲੀਆਂ ਦੀ ਪਾਰਟੀ ਵਧੀਆ ਲੱਗਦੀ ਹੈ।
ਬਹੁਤ ਪਾਰਟੀਆਂ ਦੇ ਜਿਹੜੇ ਉਮੀਦਵਾਰ ਜਾਂ ਨੇਤਾ ਨੇ ਉਹ ਦੂਜੀਆਂ ਪਾਰਟੀਆਂ ਜਾ ਰਹੇ ਨੇ, ਹੁਣ ਕੀ ਲੱਗਦਾ ਦੂਜੀਆਂ ਪਾਰਟੀਆਂ ਹੋਣਗੀਆਂ?
ਨਾ ਜੀ, ਮੁਸ਼ਕਲ ਹੈ।
ਜੇ ਪਾਰਟੀ ਆਊ ਤਾਂ ਇਹਨਾਂ ਦੀ ਆਊਗੀ ਅਕਾਲੀਆਂ ਦੀ ਮੂਹਰੇ, ਨਹੀਂ ਤਾਂ ਮੁਸ਼ਕਲ ਹੈ, ਹੋਰ ਪਾਰਟੀ ਨਹੀਂ ਆਉਂਦੀ।
ਅਕਾਲੀ ਦਲ ਨੇ ਇਹ ਜਿਹੜੇ ਕੀ ਇੰਨੀ ਕਿਉਂ ਪ੍ਰਭਾਵਿਤ ਹੋ ਅਕਾਲੀ ਦਲ ਤੋਂ?
ਵੀ ਵਧੀਆ ਨੇ ਅਕਾਲੀ ਦਲਾਂ ਨੇ ਵਧੀਆ। ਹੁਣ ਤੂੰ ਮੰਨ ਕੇ ਲਾ ਲਾ, ਸਾਡੇ ਸਾਰੀ 20 ਮਣ ਕਣਕ ਹੁੰਦੀ, ਹੁਣ ਸਾਡੇ 400 ਮਣ ਕਣਕ ਹੁੰਦੀ ਆ, ਥਾਂ ਥਾਂ ਸਾਡੇ ਮੋਟਰਾਂ ਲਾਤੀਆਂ ਇਹਨਾਂ ਨੇ। ਐਦੂ ਮਾੜਾ ਕੀ ਚੰਗਾ ਕੰਮ ਕਿਹੜਾ ਕਰੂਗਾ ਤੇ ਕਰ ਦੂਗਾ? ਬਈ ਸਾਡੀ ਸਾਗਰ ਸਕੀਮ ਤੀ, ਸਾਨੂੰ ਕਣਕ ਮਿਲਦੀ ਹੁੰਦੀ ਆ, ਚੁੱਕ ਸਾਡੀ 5 ਕਿਲੋ ਖਾ ਗਏ। ਖਾਧੀ ਹੈ ਕਿ ਨਾ? ਜਿੱਥੇ ਮਰਜ਼ੀ ਜਾ ਕੇ ਪੁੱਛ ਲਓ।
ਦੂਜੀਆਂ ਪਾਰਟੀਆਂ ਵੀ ਕਹਿੰਦੇ ਅਸੀਂ ਬਹੁਤ ਕੰਮ ਕਰਾਏ ਨੇ ਪਿੰਡਾਂ 'ਚ।
ਮੁਸ਼ਕਲ ਹੈ ਜੀ, ਕਿਸੇ ਨੇ ਕੁਝ ਨਹੀਂ ਕਰਾਇਆ ਨਾ ਹੋਇਆ, ਕਿਤੇ ਨਹੀਂ ਕੰਮ ਹੋਇਆ। ਜੇ ਹੁਣ ਟੋਬੇ ਬਣਾ ਤੇ ਜਾਂ ਸੜਕ ਪੱਕੀ ਆ, ਇਹ ਹੈ ਬਸ, ਇਹ ਕੋਈ ਬਿਜਲੀ।
ਮੂਸੇ ਪਿੰਡ 'ਚ ਕਿਹਦੀ ਵੋਟ ਜ਼ਿਆਦਾ ਵਧੂਗੀ ਐਤਕੀ?
ਬਾਦਲ ਸਾਹਿਬ ਦੀ, ਇਹਨਾਂ ਦੀ ਵੋਟ ਵਧੂਗੀ।
ਹਾਂਜੀ।
ਕੀ ਨਾਮ ਹੈ ਬਾਪੂ ਜੀ? ਕੀ ਨਾਮ?
ਬਲਦੇਵ ਸਿੰਘ ਹੈ ਜੀ ਮੇਰਾ ਨਾਮ।
ਬਾਪੂ ਜੀ, ਕੀ ਕਹੋਗੇ, ਲੋਕ ਸਭਾ ਦੀਆਂ ਚੋਣਾਂ ਆ ਗਈਆਂ, ਕਿਹੜੀ ਪਾਰਟੀ ਜਿੱਤ ਸਕਦੀ ਹੈ ਐਤਕੀ?
ਪਾਰਟੀ ਇਹ ਕੀ ਗੱਲ ਇੱਕ ਇੰਨੀ ਹੈ, ਜਿਹਦਾ ਦੇਖਾ ਕੰਮਾਂ ਵੀ ਨਹੀਂ ਦੇਖੀਏ, ਜਿਹਦੇ ਇਹ ਕਰਿਆ ਗਿਆ ਫਿਰ ਆਮ ਪਾਰਟੀ ਹੈਗੀ। ਤੇ ਉਹ ਗੱਲ ਕਰੀਏ ਸਾਡੇ ਪਿੰਡ ਬੰਨਿਓ, ਸਾਡੇ ਬੰਨਿਓ ਸਾਡਾ ਇਹ ਹੈਗਾ ਵੀ ਸਾਡਾ ਇਹ ਆਪਣਾ ਬਲਕੌਰ ਸਿੰਘ ਸਰਪੰਚ ਹੈ ਜਿਹੜਾ, ਉਹ ਜੇ ਵੋਟਾਂ ਖੜਾ ਤਾਂ ਵੋਟਾਂ ਉਹਨੂੰ ਪਾਵਾਂਗੇ ਸਾਡੇ ਪਿੰਡ ਬੰਨਿਓ ਹੈ, ਤੇ ਹੋਰ ਨੂੰ ਅਸੀਂ ਪਾਉਂਦੇ ਨਹੀਂ ਹੈਗੇ। ਤੇ ਬੀਜੇਪੀ ਨੂੰ ਤਾਂ ਇਸੇ ਤੇ ਗੱਲ ਕਾਲੀ ਝੰਡੀ ਦਿਖਾਵਾਂਗੇ ਇੱਥੇ। ਇਹ ਜੇ ਲੋਟ ਆ ਡਲੀ ਮਾਰ ਸਕਦੇ ਅਸੀਂ, ਇਹ ਗੱਲ ਹੈ ਜੀ।
ਬਾਪੂ ਜੀ, ਜਿਵੇਂ ਵੱਖ-ਵੱਖ ਪਾਰਟੀਆਂ ਦੇ ਜਿਹੜੇ ਲੀਡਰ ਨੇ ਉਹ ਬੀਜੇਪੀ 'ਚ ਸ਼ਾਮਲ ਹੋ ਰਹੇ ਹੋ, ਕਿਵੇਂ ਦੇਖਦੇ ਹੋ ਉਹਨਾਂ ਨੂੰ?
ਉਹਦਾ ਗੱਲ ਇੱਕ ਰਿਹਾ, ਇਹਦਾ ਗੱਲ ਇੱਕ ਰਿਹਾ, ਰੁਪਈਏ ਲਈ ਜਾਂਦੇ ਨੇ, ਦਵਾ ਦਾ ਵਜਾਈ ਜਾਂਦੇ ਨੇ ਹੈਗੇ। ਰੁਪਈਏ ਲੈ ਲੈਂਦੇ ਨੇ, ਵਗ ਜਾਂਦੇ ਨੇ। ਹਾਂ, ਤੇ ਜੇ ਉਹਨਾਂ ਹੋਰ ਪਾਰਟੀ ਕੋਲ ਰੁਪਈਏ ਹੋਣਾ, ਉਹ ਪਾਰਟੀ ਉਹਨਾਂ ਵੀ ਨਹੀਂ ਆ ਜਾਣਾ। ਇਹਦਾ
ਕਿਹੜੇ ਕਿਹੜੇ ਮੁੱਦੇ ਨੇ ਤੁਹਾਡੇ ਜਿਹੜੇ ਪੂਰੇ ਨਹੀਂ ਹੁੰਦੇ ਹਨ?
ਸਾਡਾ ਮੁੱਦਾ ਕੋਈ ਵੀ ਨਹੀਂ ਕਰਿਆ ਜੀ ਮੋਦੀ ਨੇ। ਸਾਡੇ ਪਹਿਲਾਂ ਜ਼ਮੀਨਾਂ ਖੋਹਣ ਨੂੰ ਤੁਰਿਆ ਫਿਰਦਾ ਹੈ। ਤੇ ਹੁਣ ਉਸ ਤੋਂ ਬਾਅਦ ਆ ਮੰਡੀਆਂ ਦਾ ਕਰਤਾ ਸੀ ਕੰਮ ਇਹਨੇ, ਮੰਡੀਆਂ ਕੇ ਚੱਕ ਦਿਓ। ਇਹ ਦੱਸੇ ਤੁਹਾਨੂੰ ਸਾਡਾ ਮੁੱਦਾ ਸਮਝ ਇੰਨੇ ਇੰਨੇ ਨੇ ਕਿ ਇੱਕ ਵੀ ਨਹੀਂ ਸਾਡਾ ਮੁੱਦਾ ਪੂਰਾ ਕਰਿਆ ਉਹਨਾਂ ਨੇ। ਹਾਂਜੀ।
ਕੀ ਨਾਮ ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਇੱਥੇ ਕਰ ਲੱਗਿਆ ਦੇਵਾ ਸਿੰਘ ਹੈ ਜੀ।
ਇੱਕ ਮਿੰਟ, ਕੀ ਨਾਮ ਹੈ ਤੁਹਾਡਾ? ਕੀ ਲੱਗਦਾ ਕਿ ਕਿਹੜੀ ਪਾਰਟੀ ਜਿੱਤ ਸਕਦੀ ਹੈਗੀ ਲੋਕ ਸਭਾ ਚੋਣਾਂ 'ਚ?
ਕੀ ਪਤਾ ਜੀ, ਲੋਕਾਂ ਦਾ ਕੁਝ ਨਹੀਂ ਕਹਿ ਸਕਦੇ, ਕੋਈ ਪਤਾ ਨਹੀਂ ਕਿ ਲੋਕਾਂ ਦਾ ਕੀ ਬਣੂ ਜੀ।
ਕਿਹੋ ਜਿਹੇ ਉਮੀਦਵਾਰ ਚੁਣੋਗੇ ਇਸ ਵਾਰ?
ਇਹ ਤਾਂ ਕਹਿੰਦਾ ਕੋਈ ਚੰਗਾ ਉਮੀਦਵਾਰ ਆ ਜਾਏ ਜਿਹੜਾ ਕੋਈ ਭ੍ਰਿਸ਼ਟਾਚਾਰ, ਬੇਰੁਜ਼ਗਾਰੀ ਦਾ ਮੁੱਦੇ, ਕੋਈ ਪਿੰਡ ਦੇ ਵਿਕਾਸ ਹੋਣ। ਸਾਡੇ ਤਾਂ ਪਿੰਡ ਦੀ ਸੋਚ ਤਾਂ ਇਹੀ ਹੈ, ਜਿਵੇਂ ਸਿੱਧੂ ਹੈ, ਇਹਨੂੰ ਸਿੱਧੂ ਨੂੰ ਵੋਟਾਂ ਪਾਵਾਂਗੇ ਸਾਰੇ।
ਇਸ ਪਹਿਲਾਂ ਤਿਕੋਣਾ ਮੁਕਾਬਲਾ ਹੁੰਦਾ ਸੀ, ਤਿੰਨ ਪਾਰਟੀਆਂ ਜਾਂ ਮੇਨ ਹੁੰਦੀਆਂ ਸੀ। ਇਸ ਵਾਰ ਜਿਹੜਾ ਚਾਰ ਪਾਰਟੀਆਂ ਨੇ, ਆਮ ਆਦਮੀ ਪਾਰਟੀ ਹੋ ਗਈ, ਅਕਾਲੀ ਦਲ ਹੋ ਗਿਆ, ਭਾਜਪਾ ਹੋ ਗਈ, ਕਾਂਗਰਸ, ਕੀ ਲੱਗਦਾ ਕਿਹੜੀ ਪਾਰਟੀ 400 ਜਿੱਤ ਸਕਦੀ ਹੈ ਇਸ ਵਾਰ?
ਆਮ ਪਾਰਟੀ ਜਿੱਤ ਜਾਵੇ। ਇਹਨਾਂ ਤਿੰਨਾਂ ਪਾਰਟੀਆਂ ਨੂੰ ਆਮ ਅੱਗੇ ਹੈ ਥੋੜੀ ਜਿਹੀ, ਵਿਕਾਸ ਵੀ ਕਰਿਆ ਕੋਈ ਨਾ ਕੋਈ। ਸਾਡੇ ਬਿੱਲ ਮਾਫ ਹੋਇਆ, ਲਾਈਟ ਰਹੀ ਹੈ ਫਰੀ, 24 ਘੰਟੇ ਖੇਤਾਂ ਵਾਲੀ ਲਾਈਟ ਰਹਿੰਦੀ ਹੈ।
ਕਿਹੜੇ ਮੁੱਦੇ ਅਹਿਮ ਨੇ ਤੁਹਾਡੇ ਜਿਹੜੇ ਹੱਲ ਹੋ ਗਏ ਜਾਂ ਨਹੀਂ ਹੋਏ?
ਕੋਈ ਖਾਸ ਨਹੀਂ ਹੱਲ ਹੋਈ, ਬਸ ਕੱਲਾ ਲਾਈਟ ਲੂਟ ਦੀ ਠੀਕ ਹੈ ਬਾਈ, ਇੱਕ ਬਿੱਲ ਮਾਫ ਹੋਇਆ। ਹੋਰ ਬੇਰੁਜ਼ਗਾਰੀ ਬਥੇਰੀ ਆ ਗਈ, ਕੋਈ ਇੰਨਾ ਨਹੀਂ।